ਚਲੋ ਸਾਰੇ, ਹੋਰ ਕਿਹੜਾ ਜਾਊਗਾ?
ਕਿੰਨਾ ਡੀਪਲੀ ਹੁੰਦਾ ਹੈ।
ਹਾਂ, ਦੇਖੋ ਜੀ ਝੀਲ।
ਤੁਸੀਂ ਕਿਹੜੀ ਜਗ੍ਹਾ ਤੋਂ?
ਫੁਲਕਾਰੀਆਂ ਲਈਆਂ ਹੋਈਆਂ ਮੈਡਮਾਂ ਦੇ ਸਾਰੀਆਂ ਦੇ, ਬੋਟ ਤੇ ਚੜ ਰਹੀਆਂ ਨੇ।
ਨਹੀਂ ਨਹੀਂ,
ਆਹ ਦੇਖੋ ਵੀਡੀਓ ਬਣਦੀ ਹੁਣ, ਦੇਖੋ ਤੁਹਾਡੀ ਵੀਡੀਓ ਬਣਾਉਂਦੀ ਸਾਰਿਆਂ ਦੀ ਪਾਣੀ ਦੀ।
ਸਾਨੂੰ ਜਾਨ ਬਹੁਤ ਪਿਆਰੀ ਹੈ। ਥੋੜਾ ਜਿਹਾ ਖੋਲ ਦੋ ਨਾ। ਨਹੀਂ, ਉਹ ਤਾਂ ਘੁੰਮਣਾ ਹੀ ਆ, ਕਿਤੇ ਘੁੰਮਣਾ ਹੀ। ਇਹ ਚੱਲੂ ਚੱਲੂ ਚੱਲੂ, ਕਿਸੇ ਨੂੰ ਪਤਾ ਨਹੀਂ ਚਲਾਉਣ ਦਾ, ਕਿਸੇ ਨੂੰ ਪਤਾ ਨਹੀਂ। ਨਹੀਂ ਨਹੀਂ, ਚੱਲ ਤੇ ਜੇ ਸੱਚੇ ਥੱਲੇ ਗਏ ਚਲੇ ਆਪ ਹੀ ਕੱਢੋਗੇ, ਆਪ ਹੀ ਕੱਢੋਗੇ।
ਦੀ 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 ਦੀ। ਹੋਰ ਨਾ ਉਰੇ ਗੋਤੇ ਖਾਂਦੀਆਂ ਫਿਰੀ ਜਾਈਏ।
ਉਧਰ ਦੇਖਿਓ ਸਾਹਮਣੇ। ਆਂਦੇ ਆਂਦੇ, ਛੱਡ ਦੇ ਵੀਰੇ, ਛੱਡ ਦੇ। ਮੈਂ ਵੀ ਆ। ਇਹ ਉਧਰ ਨੂੰ ਨਹੀਂ ਜਾਂਦੀ। ਇੱਧਰ ਮੇਰੀ ਤਾਂ ਬਣਾਈ ਨਹੀਂ ਤੂੰ।
ਬੋਟ ਚੜ ਰਹੇ ਆ, ਬੋਲ ਤਾਂ ਕੁਛ ਕਹਿੰਦੇ ਅਸੀਂ ਬੋਟ 'ਚ ਜਾ ਰਹੇ ਹਾਂ ਜੀ, ਬੋਲ ਦੇ ਕੁਛ।
ਹਾਂਜੀ, ਅੱਜ ਅਸੀਂ ਬੋਟ ਤੇ ਬੜੇ ਨਜ਼ਾਰੇ ਲੈ ਰਹੇ ਆ। ਥੋੜਾ ਰਿਸਕ ਤਾਂ ਹੈਗਾ ਪਰ ਬੜਾ ਮਜ਼ਾ ਆ ਰਿਹਾ, ਬਹੁਤ ਆਨੰਦ ਆ ਰਿਹਾ ਜੀ। ਸਾਰੀਆਂ ਭੈਣਾਂ ਬਹੁਤ ਮਜ਼ਾ ਲੈ ਰਹੀਆਂ।
ਹਾਂਜੀ, ਅਸੀਂ ਬੋਟ ਤੇ ਚੜੇ ਹੋਏ ਆ ਜੀ, ਦੇਖੋ ਜੀ ਅਸੀਂ
ਬੇੜੀ 'ਚ ਬੈਠੇ ਡੁੱਬ ਚੱਲੇ, ਆਜੋ ਜੀ ਨੇ ਬਚਾਉਣਾ।
ਸਾਨੂੰ ਬਚਾਓ ਜੀ। ਆ ਲਓ ਜੀ, ਸੱਤੀ ਮੈਡਮ ਵੀ ਵਿੱਚ ਨੇ, ਇੰਨੇ ਸੋਹਣੇ ਬੰਦੇ। ਆ ਦੀਪ ਦੇਖੋ, ਜਿਵੇਂ ਨੀ ਡਰਦੀ ਹੈਗੀ, ਦੇਖੋ ਕਿਨਾਰੇ ਤੇ ਖੜੀ ਹੈ। ਅਸੀਂ ਘਰੇ ਜਾ ਕੇ ਕੀ ਜਵਾਬ ਦੇਵਾਂਗੇ ਜੇ ਲੁੱਟ ਨਹੀਂ ਖਾ ਗਈ ਇੱਥੇ?
ਹਾਏ ਨਹੀਂ ਆਉਂਦੀ ਹੈ ਫੋਟੋ ਜਦ ਫੋਟੋ ਖਿਚਾਉਂਦੀ ਉਹਨਾਂ ਚਿਰ ਕੋਈ।
ਆ ਦੇਖੋ ਆ ਦੇਖੋ ਸਾਡੇ ਮਾਸਟਰ ਜੀ ਨੇ ਜਿਹੜੇ ਆ ਸਾਨੂੰ ਚੜਾ ਕੇ ਲਿਆਏ ਨੇ। ਦੇਖੋ ਹੁਣ ਆ ਮਾਸਟਰ ਜੀ ਆਪ ਡਰੀ ਜਾਂਦੇ ਨੇ, ਸਾਨੂੰ ਡਰਾਈ ਜਾਂਦੇ ਨੇ। ਚਲੋ ਸ਼ੁਕਰ ਆ ਸਾਡੇ ਨਾਲ ਇੱਕ ਭਾਈ ਸਾਹਿਬ ਜੀ ਵੀ ਹੈਗੇ ਨੇ।
ਇਹਨਾਂ ਦਾ ਪਹਿਲਾਂ ਸਬੂਤ ਲੈ ਲਓ ਜਿਹੜੇ ਡੁੱਬਦੇ ਪਏ। ਆਹ ਦੇਖੋ ਜੀ, ਫੋਟੋ ਡੋਬਣ ਦੇ ਵੀ ਫੋਟੋ।
ਹਾਂ, ਸਾਰਿਆਂ ਕਰੂੰਗਾ, ਸਾਰਿਆਂ ਆਲੇ ਦੁਆਲੇ ਲੈ ਲੈਣਾ ਪਹਿਲਾਂ, ਸੀਨ ਵਧੀਆ ਸੋਹਣਾ ਆ ਜਾਂਦਾ ਹੈ।
ਦੇਖੋ ਜੀ, ਸਾਨੂੰ ਡੋਬਣ ਦੇ
ਲਾਈ ਹੋਈ ਐ
ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ, ਕੰਡ ਚੱਕ ਕੇ, ਕੰਡ ਚੱਕ ਕੇ ਕਿੱਕਲੀ ਜੇ ਪਾਈ ਰਾਤ ਨੂੰ, ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ, ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ।
ਉੱਪਰ ਜੇ ਫਿਰ ਨੀਵੀਂ ਹੋ ਜੇ।
ਪਾਲੋ ਹੁਣ ਇੱਕ ਦੀ ਬੋਲੀ। ਉਹ ਨਹੀਂ ਨਹੀਂ।
ਆ ਜਾ, ਆ ਜਾ, ਡੁੱਬਣ ਨਹੀਂ ਦਿੰਦੇ।
ਫੜ ਕੇ ਰੱਖੋ ਉਹਨੂੰ।
ਆ ਜਾ, ਮੇਰੇ ਤੇ ਯਕੀਨ ਹੈ ਨਾ, ਆ ਜਾ।
ਜਾਓ।
ਵੀਰ ਜੀ, ਸੰਭਾਲ ਲਓ।
ਉਹ ਦੇਖੋ, ਸੰਭਾਲ ਲਿਆ, ਉਹ ਦੇਖੋ ਭੈਣ ਮੇਰੀ ਨੇ।
ਮੈਂ ਜਾਣ, ਬਹਿ ਕੇ ਆ ਜਾਓ, ਬਹਿ ਕੇ ਆ ਜਾਓ। ਇਹਨੂੰ ਹੱਥ ਪਾ ਲਓ ਇਹਨੂੰ।
ਵਿੱਚ ਮੋਬਾਈਲ ਨਾ ਗਿਰ ਜੇ ਮਗਰ ਪਿੱਛੇ।
ਮੇਰਾ ਮੋਬਾਈਲ ਕਿੱਥੇ?
ਇੱਧਰ, ਇੱਧਰ, ਇੱਧਰ।
ਪ੍ਰੀਤ, ਫੋਟੋ ਕਰ ਪਹਿਲੇ, ਜਾਈਏ।
ਸਾਈਡ।
ਜਾਣਾ ਮੇਰਾ ਮੋਬਾਈਲ ਉੱਤੇ ਪਹਿਲਾਂ ਇੰਨਾ ਟਾਈਮ ਲਾ ਦਿੱਤਾ।
ਇੱਕ ਵਾਰੀ ਸੀਨ ਜਿਹਾ ਲੈ ਲੈਂਦੇ ਹਾਂ ਸਾਰਾ। ਹੁਣ ਆਇਆ ਇੱਧਰੋਂ, ਦੇਖੋ ਸਾਰਾ ਸੀਨ ਜਿੱਥੇ ਆਪਾਂ ਚੜੇ ਹੋਏ ਸੀ। ਐਂ ਤੁਰੀ ਜਾਂਦੀ ਬਣੀ ਜਾਊਗੀ। ਉਹ ਬਣਾ ਲੱਗ ਰਹੀ ਵੀਡੀਓ ਦੇ।
ਮੇਰੀ ਬਣਾਈ ਨਹੀਂ, ਆਪਣੀ ਬਣਾਈ ਜਾਂਦੀ ਕੱਲੀ। ਹੋਰ ਪੂਰਾ ਤੇਰੇ ਸਿਰ ਤੇ, ਪਾਪੇ ਦੇ ਸਿਰ ਤੇ।
ਬਈ ਸਾਡਾ ਪਿਆਰ ਹੀ ਇੰਨਾ, ਕੀ ਕਰੀਏ।
ਰੰਗ ਕਾਲਾ ਪੈ ਗਿਆ ਅੱਜ।
ਆ ਜਾ ਹੁਣ, ਐਨਕੇ ਰੜਕੀ ਜਾਣੀ ਆ ਤੁਹਾਨੂੰ।
ਚਲੋ ਚਲੀਏ, ਚਲੋ। ਦੋ ਬੇੜੀਆਂ ਦੇ ਵਿੱਚ ਪੈਰ ਧਰੇ, ਦੱਸ ਇੰਨਾ ਕੀ ਮਜਬੂਰ ਰਿਹਾ, ਨਾਲ ਸਾਨੂੰ ਆਪਣੇ ਨਾਲ ਗੈਰਾਂ ਦਾ ਹੱਥ ਪੂਰ ਅੱਖ ਪੂਰ ਰਿਹਾ ਫੜਿਓ।
ਦੇਖਿਓ, ਦੇਖਿਓ।
ਆ ਲਓ ਬੀਬੀ ਜੀ।
ਆਸਟ੍ਰੇਲੀਆ ਜਾ ਕੇ ਆਈ।
ਆਸਟ੍ਰੇਲੀਆ ਮੈਂ ਜਾ ਕੇ ਆਈ।
ਕਿੱਥੇ?
ਮੈਲਬਰਨ।
ਮੈਂ ਵੀ ਮੈਲਬਰਨ। ਕਿੱਥੇ, ਕਿਹੜਾ ਸਬਰਬ ਹੈ?
ਹਾਂ, ਕਲਾਈਡ ਨਾਰਥ।
ਅੱਛਾ, ਕਲਾਈਡ, ਅਸੀਂ ਆਫੀਸਰ ਸੀ।
ਅੱਛਾ, ਆਫੀਸਰ।
ਨਾਲ ਹੀ ਹੈ ਕਲਾਈਡ ਦੇ।
ਹਾਂਜੀ, ਹਾਂਜੀ।